ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਬਾਕੀ ਮੋਟਰ ਬੈਠੇ ਆ ਜੀ, ਵਿਹਲੇ ਜੇ ਹੁਣ ਸਮਝ ਲਓ ਹੋ ਗਏ। ਜਿਹੜਾ ਚਾਰਾ ਚੂਰਾ ਤਾਂ ਆਪਾਂ ਨੇ ਟਾਈਮ ਸਾਂਭਣਾ ਤਾਂ ਸਾਂਭਿਆ ਗਿਆ, ਬੀਜਿਆ ਗਿਆ। ਕਿਉਂ ਹੁਣ ਜਿਹੜੀ ਮੱਕੀ ਅਗੇਤੀ ਬੀਜੀ ਵੀ ਆ, ਉਹ ਦੇਖੀ ਤੁਸੀਂ, ਕੱਲ੍ਹ ਮੈਂ ਵੀਡੀਓ 'ਚ ਵੀ ਦਿਖਾਈ ਆ, ਤਿਆਰ ਹੋਈ ਵੀ ਆ। ਹੋਰ 10 ਦਿਨ ਤੱਕ, 15-20 ਦਿਨ ਤੱਕ ਇਹ ਮੱਕੀ ਦਾ ਸਮਝ ਲਓ ਕੰਮ ਚੱਲ ਪੈਣਾ, ਜਿਹਨੇ ਅਚਾਰ ਪਾਉਣਾ। ਵੈਸੇ ਛੱਲੀ ਲੱਗ ਗਈ ਨਿਕਲਣ, ਅਚਾਰ ਵਾਲਿਆਂ ਦਾ ਅਚਾਰ ਵੀ ਪੈਣ ਲੱਗ ਜਾਣਾ, ਬਾਕੀ ਟਾਲਾਂ ਵਰਗੇ ਨੇ ਜਿਹੜੀ ਟਾਲ ਵਗਰੀ ਜਾਣੀ ਹੈ। ਵੀ ਜਿਹੜਾ ਆਪਾਂ ਦਾ ਹੁਣ ਇਸ ਟਾਈਮ ਦਾ ਬਾਜਰਾ ਬੀਜਿਆ ਵਾ, ਇਸ ਟਾਈਮ ਫਿਰ ਸਾਰਾ ਬਾਜਰਾ ਜਿਹੜੇ ਹੋਰ ਫਸਲ ਵੀ ਬੀਜਦੇ ਆ, ਵੀ ਕਈ ਵੀਰਾਂ ਨੇ ਬੀਜਣੇ ਆ, ਉਹ ਆਪਣੇ ਡੰਗਰਾਂ ਵੱਛਿਆਂ ਜੋਗਾ ਹੀ ਬੀਜਿਆ ਜਾਂਦਾ। ਵੀ ਗੇਰਨ ਜੋਗਾ ਬਹੁਤ ਘੱਟ ਜਾਂਦਾ, ਫਿਰ ਉਹਦੇ ਕਰਕੇ ਆਪਾਂ ਨੂੰ ਫਿਰ ਜਿਹੜੇ ਇਹਦਾ ਰੇਟ ਟਾਈਮ ਗੱਲ ਸੋਹਣਾ ਮਿਲ ਜਾਂਦਾ। ਕਿਉਂ ਇੱਕ ਹੀ ਨਾ ਥੋੜ੍ਹਾ ਟਾਈਮ ਲੈਣਾ ਬੂਟਿਆਂ ਕਰਕੇ ਥੋੜ੍ਹਾ ਜਿਹਾ ਹੌਲੀ ਹੁੰਦਾ। ਜੇ ਆਪਾਂ ਸਾਫ਼ ਜਗ੍ਹਾ 'ਤੇ ਬੀਜਦੇ ਫਿਰ ਬਾਜਰਾ ਥੋੜ੍ਹਾ ਛੇਤੀ ਹੋ ਜਾਂਦਾ, ਉਹ ਟਾਈਮ ਫਿਰ ਦੂਏ ਕੱਖਾਂ ਦੇ ਗੈਲ ਜਾ ਰਲਦਾ। ਵੀ ਪਿੱਛੇ ਵੀ ਸੋਹਣਾ ਆਪਾਂ ਰੇਟ ਮਿਲ ਗਿਆ ਤਾਂ 200 ਜਣੀ ਆਪਣੇ ਪੱਲੇ ਪਈ ਗਿਆ। ਮੈਂ ਕਹਿੰਦਾ 250 ਦੇ ਗੇੜ 'ਚ ਹੈਗਾ ਤਾਂ ਵੀ 50 ਕੁ ਰੁਪਏ ਲੇਬਰ ਦੇ ਨਿਕਲੇ ਗਏ ਬਸ। ਉਹਨਾਂ ਗੱਡੀ ਵਾਲਿਆਂ ਦਾ ਕੋਈ ਲੱਤਾ ਨਹੀਂ ਹੈ, ਗੱਡੀ ਵਾਲਾ ਫ੍ਰੀ ਗੇਰਦਾ ਤਾ, ਕਿਉਂ ਉਹਨਾਂ ਚੱਕਣਾ ਹੁੰਦਾ ਮਾਲ, ਉਹਨਾਂ ਦੇ ਵਿੱਚ ਹੀ ਹੁੰਦਾ ਸਿਸਟਮ। ਜਿਹੜਾ ਇਹ ਬਾਜਰਾ ਆਪਾਂ ਦੇ ਚੱਕਦੇ ਤੇ ਇਹ ਇੱਧਰ ਬੱਦੀ ਬੁੱਦੀ ਕੰਨੀ ਜਾਂਦਾ ਤਾ ਪਹਾੜੀ ਏਰੀਏ 'ਚ, ਵੀ ਉਹ ਸਿੱਧਾ ਉਹਨਾਂ ਨੂੰ ਗੱਡੀ ਦਾ ਕਿਰਾਇਆ ਬਣੀ ਜਾਂਦਾ ਤਾ। ਵੀ ਵਧੀਆ ਰਹੇ ਉਹ। ਚਲੋ ਬਾਜਰਾ ਆਪਾਂ ਨੇ ਬੀਜਿਆ ਗਿਆ, ਵਧੀਆ ਬੀਜਿਆ ਬਾਜਰਾ ਆਪਾਂ ਨੇ, ਇਹ ਨਹੀਂ ਹੈਗਾ ਵੀ ਦੇਸੀ ਲੈ ਕੇ ਬੀਜਿਆ। 620 ਰੁਪਏ ਕਿੱਲੋ ਨੂੰ ਆਪਾਂ ਨੂੰ ਜਿਹੜਾ ਅਡਵਾਂਟਾ ਦਾ ਨਿਊਟਰਲੀ ਬਾਜਰਾ ਕਹਿੰਦੇ, ਉਹ ਮਿਲ ਗਿਆ ਤਾ। ਵੀ ਕਈ ਵੀਰਾਂ ਨੇ ਕਮੈਂਟ ਵੀ ਕਰੇ ਤੇ ਇੱਕ ਦੋ ਕੁ ਪਾਸੇ 600 ਰੁਪਏ ਨੂੰ ਵੀ ਤਾਂ ਹੈਗਾ। ਚਲੋ ਦੂਰ ਇੰਨਾ ਕੁ ਫਰਕ ਹੀ ਪੈ ਜਾਂਦਾ, 20 ਰੁਪਏ ਦਾ ਕੋਈ ਫਰਕ ਨਹੀਂ ਹੈਗਾ। ਜਿਹੜਾ ਆਪਾਂ ਨੂੰ 700 ਨੂੰ ਮਿਲਦਾ ਤਾਂ ਉਹਦੇ ਫਰਕ ਬਹੁਤ ਪੈਂਦਾ ਤਾ, ਕਿਉਂ 80 ਰੁਪਏ ਦਾ ਤਕਰੀਬਨ ਫਰਕ ਤਾ। ਵੀ ਚਲੋ ਬੀਜਿਆ ਗਿਆ ਜੀ ਬਾਜਰਾ ਆਪਣਾ ਸਾਰਾ, ਜਿਹੜੀ ਚਰੀ ਉਰੇ ਬੀਜੀ ਦੀ ਜੰਮੇ, ਬਹੁਤ ਵਧੀਆ ਚਰੀ ਜੰਮਦੀ ਆ, ਜਾਣੀ ਕੱਲ੍ਹ ਨੂੰ ਸਾਰੀ ਬਾਹਰ ਨਿਕਲ ਆਊਗੀ। ਵੀ ਇਹ ਆਪਾਂ ਦਾ ਹੈਗਾ ਤਾਂ 14 ਕੁ ਬਿਸਵੇ ਥਾਂ ਤਾਂ, 14 ਬਿਸਵੇ ਥਾਂ ਦੇ ਵਿੱਚ ਆਪਾਂ ਨੇ 4 ਕਿੱਲੋ ਬੀਜ ਪਾਇਆ ਵੱਢ ਵਾਲੀ ਚਰੀ ਦਾ। ਜਾਣੀ ਉਹ ਕਹਿੰਦੇ ਵੀ ਕਨਾਲ ਦੇ ਵਿੱਚ ਪੈਂਦਾ ਹੈ, ਕਨਾਲ 12 ਕੁ ਬਿਸਵੇ ਦੀ ਕਨਾਲ ਹੁੰਦੀ ਇਹ, ਮੈਂ ਕਹਿੰਦਾ 14 ਦਾ, 14 ਦਾ ਦੋ ਕੁ ਬਿਸਵੇ ਵੱਧ ਤਾਂ, ਪਰ ਫਿਰ ਵੀ ਬੀਜ ਬਹੁਤ ਕੰਮ ਦਾ ਜੰਮਿਆ। ਜਿਹੜਾ ਵੀ ਆਪਾਂ ਸੁੱਕ ਵਿੱਚ ਹੋ ਜਾਂਦਾ, ਹੁਣ ਜਿਹੜਾ ਆਪਾਂ ਕੱਲ੍ਹ ਬਾਜਰਾ ਬੀਜਿਆ, ਉਹ ਮੈਨੂੰ ਥੋੜ੍ਹਾ ਜਿਹਾ ਗਿੱਲ ਘਟੀ ਵੀ ਲੱਗਦੀ ਹੈ। ਵੀ ਆਹ ਜਿੱਥੇ ਚਰੀ ਬੀਜੀ ਤੀ, ਇਹ ਗਿੱਲ ਬਹੁਤ ਕੰਮ ਦੀ ਤੀ, ਖੇਤ ਐਨ ਗਿੱਲਾ ਪਿਆ ਤਾ, ਬਹੁਤ ਸੈੱਟ ਤਾ। ਵੀ ਅੱਜ ਵੀ ਐਂ ਜੇ ਮਿੱਟੀ ਚੱਕ ਲਓ ਤਾਂ ਗਿੱਲਾ ਨਿਕਲਦਾ। ਵੀ ਉਰੇ ਬੂਟੇ ਛੋਟੇ, ਉੱਥੇ ਬੂਟੇ ਬੜੇ ਕਰਕੇ ਥੋੜ੍ਹਾ ਜਿਹਾ ਖੇਤ ਨੂੰ ਫਰਕ ਪੈਂਦਾ। ਬਾਕੀ ਮੌਸਮ ਜਾਂਦਾ ਹੈਗਾ ਵਿਗੜਦਾ। ਦੱਖਣ ਅੱਜ ਵੀ ਬਹੁਤ ਚੱਲਿਆ, ਕੱਲ੍ਹ ਵੀ ਬਹੁਤ ਚੱਲਿਆ ਹੈਗਾ, ਪਰ ਇਸ ਟਾਈਮ ਖੌਰਾ ਜਿਹਾ ਹੋ ਜਾਂਦਾ, ਲੰਘੀ ਜਾਂਦਾ। ਦੱਸਦੇ ਹੈਗੇ ਆ ਮੀਂਹ, ਮੀਂਹ ਦੱਸਦੇ ਅਗਲੇ ਸੋਮਵਾਰ ਨੂੰ। ਵੀ ਚਲੋ ਜਦ ਤੱਕ ਵਧੀਆ ਟਾਈਮ ਕੱਢ ਦੇਵੇ। ਜਿਹੜੇ ਵੀਰਾਂ ਦੀ ਤੂੜੀ ਤਾੜੀ ਰਹਿੰਦੇ, ਕੱਲ੍ਹ ਦੇਖੇ ਤੁਸੀਂ ਤੂੜੀ ਵਾਲੇ ਤੂੜੀ ਢੋਣ ਲੱਗੇ ਵੇ ਤੇ ਜਾਣੀ ਕੰਮ ਚੱਲਦਾ ਮਾਰੋ ਮਾਰ। ਵਢਾਈ ਵਾਲਾ ਕੰਮ ਨਿਬੜ ਗਿਆ, ਜਿਹੜੇ ਭਈਏ ਵਢਾਈ ਕੰਨੀ ਤੇ ਹੁਣ ਤੂੜੀ ਕੰਨੀ ਆ ਗਏ। ਇਹ ਵੀ ਇੱਕ ਦੋ ਦਿਨ ਦਾ ਕੰਮ ਹੈ, ਸਾਰਿਆਂ ਦਾ ਕੰਮ ਸਮੇਟੇ ਜਾਣਗੇ ਜਦ ਤੱਕ, ਜਦ ਨੂੰ ਮੀਂਹ ਆਉਣਾ, ਫਿਰ ਤਾਂ ਮੀਂਹ ਸਮਕਾ ਹਰੇਕ ਨੇ ਹੀ ਮੰਗਣਾ, ਕਿਉਂਕਿ ਖੇਤਾਂ ਦੀ ਵਾਹ ਵਾਹੀ ਹੋਣੀ ਹੈ। ਬਾਕੀ ਬੀਜ ਦੇਖਦੇ ਜੀ ਧਾਨਾਂ ਦਾ ਕਿਹੜਾ ਲੋਟ ਆਉਂਦਾ, ਹਲੇ ਕੋਈ ਸੈੱਟ ਨਹੀਂ ਲੱਗਿਆ। ਕਦੇ ਕਹਿੰਦੇ ਮੀਟਿੰਗ 2 ਤਰੀਕ ਨੂੰ ਹੋਣੀ ਹੈ, 4 ਨੂੰ ਹੋਣੀ ਹੈ, ਵੀ ਹਾਈਬ੍ਰਿਡ ਲੱਗਣੇ ਆ। ਜੇ ਹਾਈਬ੍ਰਿਡ ਲੱਗਦੇ ਤੇ ਇੱਕ ਤਾਂ ਹਾਈਬ੍ਰਿਡ ਲਾਵਾਂਗੇ, ਨਹੀਂ ਤਾਂ ਫਿਰ 110 ਦੀ ਮੇਰੀ ਸਲਾਹ ਹੈਗੀ ਆ ਵੀ ਪਨੀਰੀ ਵਾਲਾ ਵਾਹ ਵੂਹ ਕੇ ਤਿਆਰ ਕਰ ਦਿੰਦੇ ਆ। ਚਲੋ ਬਾਕੀ ਦੇਖਦੇ ਜੀ, ਜਿਹੜੇ ਚੱਲਦੇ ਕਾਰੋਬਾਰ ਦਿਖਾਉਂਦੇ ਤੁਹਾਨੂੰ। ਵੀ ਜਾਣੀ ਮੌਸਮ ਥੋੜ੍ਹਾ ਜਿਹਾ ਹੈ ਗੜਬੜ ਵਾਲਾ, ਗਰਮੀ ਹੋਈ ਵੀ ਕਾਫੀ ਹੁਣ। ਹਵਾ ਚੱਲਦੀ ਹੈ, ਚੱਲਦਾ ਦੱਖਣ ਹੈ, ਜਿੱਧਰ ਹਵਾ ਲੱਗਦੀ ਠੀਕ ਹੈ, ਦੂਏ ਪਾਸੇ ਗਰਮੀ ਆਈ ਜਾਂਦੀ ਹੈ, ਪਾਣੀ ਥਿਆ ਲੱਗਦੀ ਵੱਧ ਸਾਰਿਆਂ ਨਾਲ ਤੇ। ਵੀ ਚਲੋ ਦੇਖਦੇ ਆ ਜੀ ਬਾਕੀ ਕਿਆ ਬਣਦਾ, ਦਿਖਾਉਂਦੇ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ ਆ।
ਬਜਰੀ
ਲਓ ਬਾਈ, ਪੌੜੀ ਵਾਲੇ ਮਿਸਤਰੀ ਲੱਗੇ ਹੋਏ ਆ। ਬਾਕੀ ਜਿਹੜਾ ਆਹ ਮਿਸਤਰੀ ਨੇ ਸਾਡਾ, ਤੁਸੀਂ ਪਛਾਣਦੇ ਹੋਣੇ, ਇਹ ਕੰਮ ਨੂੰ ਉਲਝਾਉਂਦਾ ਹੈ।
ਇਹ ਉਹੀ ਵਾਲਾ ਲਿਆਉਂਦਾ।
ਇਹਨੇ ਇੱਧਰ ਕੰਧ ਪਾੜੀ ਆ, ਆਹ ਸਵੇਰੋਂ ਕੰਧ ਪਾੜੀ ਵੀ ਜਦ ਜਿਹੜੀ ਲਿਪ ਹੁੰਦੀ ਆ।
ਹੁਣ ਕਿੱਥੇ ਦੇਖਦੀ ਆ? ਤੇਰੇ ਸਾਹਮਣੇ
ਹੁਣ ਤਾਂ ਦੇਖਦੇ ਨਹੀਂ, ਉਹ ਤਾਂ ਦਿਖਦੀ ਆ, ਉਹ ਦੇਖ।
ਉਹ ਵੀ ਦਿਖਣੀ ਨਹੀਂ ਹੈਗੀ।
ਹੈਂ?
ਉਹ ਨਹੀਂ ਦਿਖਣੀ।
ਹਲੇ ਕਹਿੰਦਾ ਮਹੀਨਾ ਹੋਰ ਲੱਗਣਾ। ਮਿਸਤਰੀ ਇੱਕ ਨੇ
ਉਹ ਵਾਧੇ ਲਾਉਣਾ।
3 ਮਹੀਨੇ, 3 ਮਹੀਨੇ।
ਇਹ ਮਿਸਤਰੀ ਦਾ ਕੰਮ ਨਿਬੜਿਆ ਪਤਾ, ਇਹ ਤੈਂ ਬੁਲਾਇਆ ਦੁਬਾਰੇ ਕੰਧ ਪਾੜ ਕੇ।
ਨਹੀਂ, 3 ਮਹੀਨੇ ਲੱਗਣੇ ਆ ਜੀ ਮੇਰੇ। ਮੈਂ ਤਾਂ ਐਂਡ 'ਚ ਨਿਕਲਣਾ ਐਂਡ 'ਚ।
ਬੱਲੇ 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 ਬੱਲੇ। ਫਿਰ ਕੋਠੀ ਤੂੰ ਹੀ ਲੈ ਲੈ ਕਿਰਾਏ ਪਰ 3 ਮਹੀਨੇ ਆ। ਠੀਕ ਨਹੀਂ ਮਿਸਤਰੀ?
ਇਹ ਤਾਂ ਮੈਂ ਕਿਹੜਾ ਜਾਣ ਨੂੰ ਫਿਰਦਾ।
ਮੇਰਾ ਨਿਬੜਿਆ ਹੋਇਆ ਤਾਂ ਹੀ।
ਇਹ ਹੀ ਨਾ।
ਇਹਦੇ ਕਰਕੇ ਉਹੀ ਗੱਲ ਆ।
ਤੂੰ ਹੀ ਭੰਨੀ ਜਾਂਦਾ ਕੰਧਾਂ, ਇਹ ਤਾਂ ਬੁਲਾਉਣਾ ਹੀ ਪੈਣਾ।
ਹੁਣ ਉਹਦੇ ਲਾ ਫਿਰ ਭੰਨਤਾ ਉੱਤੇ।
ਇਹ ਤਾਂ ਮੈਂ ਉਹ ਕੰਧ ਭੰਨਣੀ ਆ ਇਹ।
ਉਹ ਫੇਰ ਭੰਨਤਾ। ਕਿਆ ਨਹੀਂ ਮੈਂ?
ਉਹ ਕੰਧ ਭੰਨਣੀ ਆ ਸਾਹਮਣੇ ਵਾਲੀ।
ਲੈ, ਸੁਣ ਲੈ।
ਪਹਿਲਾਂ ਤਾਂ ਮੈਂ ਕਿਹਾ ਵੀ ਆਪਣੇ ਪੈਪ ਪੂਪ ਪਾ ਲਾ ਸਾਰੇ।
ਐਵੇਂ ਕਿਵੇਂ ਪੈ ਜੂਗੇ ਪੈਪ?
ਹਾਂ, ਨਹੀਂ ਠੀਕ ਆ, ਲੈ ਆਹ ਫਰਸ਼ ਵੀ ਪੱਟੇ ਵੇ ਲੈ ਲੈ ਲੈ।
ਲੈ ਐ ਆ ਫਰਸ਼ ਦੇਖ ਲੈ ਤੇਰੇ ਸਾਹਮਣੇ।
ਪੈਪ ਬਿਜਲੀ ਦਾ ਛੋਟਾ ਹੁੰਦਾ, ਇਹਦਾ ਪਾਣੀ ਵਾਲੀ ਲੱਗ ਗਿਆ ਬੜੇ ਪਾਉਣ। ਲੈ
ਓਕੇ। ਪਾਣੀ ਵਾਲਾ ਪੈਣਾ।
ਬਈ ਇਹ ਵੀ ਮਿਸਤਰੀ ਦੀ ਪਹਿਲੀ ਵਾਰ ਤਾਂ ਮੈਂ ਦੇਖਿਆ। ਉਹਦੇ ਕਿਹੜੇ ਕਿਹੜੇ ਪੈਪ ਹੈ, ਲੈ ਉਹ ਖੂੰਜੇ 'ਚ ਖੜੇ ਬਾਈ, ਫਿਟਿੰਗ ਵਾਲੇ ਪੈਪ ਆ ਕਿਤੇ ਦੱਸ। ਪਰ ਮਿਸਤਰੀ ਨੇ ਰੋਗ ਵੜਤਾ ਜਿਹੜਾ ਉਹ ਉੱਥੇ ਤੇ ਕੱਟਣੀ ਨਾ ਸੁੱਚ, ਕਹਿੰਦਾ ਇੱਥੇ ਤੇ ਕੱਟ ਹੋਣੀ ਦਰਵਾਜ਼ੇ ਕੋਲ ਤੇ, ਇੱਥੇ ਲਾਉਣੀ ਬਿਜਲੀ ਸੁੱਚ, ਸਾਰਾ ਘਰ ਬੰਦ।
ਉਹ ਐਂ ਹੈ ਜੀ, ਹੁਣ ਇਹ ਛੇ ਤਾਰਾਂ ਜਾਣੀਆਂ, ਅੱਠ ਤਾਰਾਂ। 6 ਐਮ ਦੀ।
ਨਹੀਂ, ਅੱਠ ਤਾਰਾਂ ਦਾ ਅੱਧੇ ਇੰਚੀ ਪੈਪ ਵਿੱਚ ਕੱਢ ਦਿੰਦੇ ਤੁਸੀਂ।
ਦਿਖਾਵਾਂ?
ਹੈਂ?
ਤਾਰ ਦਿਖਾਵਾਂ? ਆ ਜਾ ਫਿਰ।
ਕਹਿੰਦਾ ਤਾਰ ਦਿਖਾਵਾਂ। ਅਸੀਂ ਇਹ ਤਾਰਾਂ ਹੁੰਦੇ ਤੇ ਸੀ ਪਈਆਂ।
ਆਇਆ ਆਇਆ।
ਇਹ ਨਹੀਂ ਹੁਣ ਮੋਟੀ ਤਾਰ ਆ।
ਅੱਧੇ ਇੰਚੀ ਪੈਪ ਵਿੱਚ ਨੂੰ ਕੱਢੀਆਂ ਤਾਰਾਂ ਅਸੀਂ ਇਹ।
ਆ ਜਾ ਫਿਰ।
ਹਾਂ, ਆ ਬਾਈ ਪੈਪ ਜੋੜ ਰਹੇ ਮੁੰਡੇ। ਠੀਕ ਆ ਅੰਕਲ। ਲੈ ਦੇਖ, ਜਿਹੜੀ ਸਾਰੇ ਤੇ ਬੜੀ ਤਾਰ ਹੋਣੀ ਉਹ ਦਿਖਾਉਣੀ ਇਹਨੇ।
ਉਹ ਜਿਹੜੀ ਪੈਣੀ ਉਹੀ ਤੁਹਾਨੂੰ ਦਿਖਾਉਣ ਲੱਗਿਆ ਮੈਂ।
ਆਪਣੇ ਅੱਠ ਤਾਰਾਂ ਜਾਣੀਆਂ ਇਹ। 1 ਇੰਚ ਦੀ ਪਾਈਪ ਨੂੰ ਨਿਕਲ ਜੂਗੀਆਂ ਅੱਠ ਤਾਰਾਂ ਇਹ। ਇਹਦੇ ਉੱਪਰ ਵੀ ਦਿਖਾਵਾਂ, ਉਹੀ ਪੈਣੀ ਆ ਜੇ।
ਕੇਬਲ ਕੂਬਲ ਤਾਂ ਮੰਨੇ ਵੀ ਜੇ ਕੇਬਲ ਪਾਉਣੀ ਆ, ਬੜੇ ਪਾਈਪ 'ਚ ਪੈ ਜਾਂਦੀ ਆ।
ਉਹ ਹਾਂ, ਤਾਰਾਂ ਨੂੰ ਹਵਾ ਲੱਗੀ ਜਾਂਦੀ ਹੈ।
ਅੱਛਾ, ਆਹੋ, ਇਹ ਤਾਂ ਹੈਗਾ।
ਹੁਣ ਆਪਾਂ ਨੇ ਪਹਿਲਾਂ ਹੀ ਆਪਾਂ ਨੇ ਪੂਰਾ ਪੂਰਾ ਪਾਈਪ ਪਾਇਆ, ਤੇ ਹਵਾ ਨਹੀਂ ਲੱਗਣੀ, ਮਾੜੀ ਮੋਟੀ ਤਾਰ ਨੇ ਗਰਮ ਵੀ ਹੋਣਾ ਹੈ, ਬਾਹਰ ਤਾਰ ਨੇ।
ਇਹ ਤਾਂ ਤੇਰੀ ਗੱਲ ਮੰਨਦਾ ਮੈਂ।
ਕਾਲੂ ਤੇਰਾ ਨਿਬੜ ਜੂਗਾ।
ਕਾਲੂ ਦਾ ਕਿਤੇ ਨਿਬੜ, ਠੰਡੀ ਜਗ੍ਹਾ ਮਿਲਣੀ ਕਿਤੇ ਬੈਠਣੇ ਨੂੰ।
ਹਾਂ, ਨਿਬੜ ਜੂ ਤੇਰਾ।
ਹੈ ਉਹ ਜਿੱਥੇ ਕਾਲੂ ਬੈਠਾ, ਇਹੀ ਜਗ੍ਹਾ ਤੇ ਮਿਲਣੀ।
ਬਾਈ ਬਾਈ, ਉਹ ਖੁੰਝਾ ਜੀ ਬਾਈ। ਉਹ ਦੇਖ ਲਓ, ਤੇਰੇ ਨੂੰ ਹੈਗੀ ਹਰਾ ਹਰਾ ਦਿਖਾ।
ਮੋਲਡਿੰਗ, ਮੋਲਡਿੰਗ। ਨਿਕਲ ਜਾਣਾ, ਨਿਕਲ ਜਾਣਾ, ਕੰਮ ਥੋੜਾ ਹੀ ਰਹਿਣਾ ਇਹਦਾ।
ਇਹ ਨਹੀਂ ਨਿਕਲਦਾ ਹਜੇ ਮਹੀਨਾ ਇੱਕ।
ਉਹ ਨਿਕਲ ਗਿਆ, ਤਾਰਾਂ ਹੀ ਪਾਉਣੀਆਂ ਬਸ ਇਹਨੇ।
ਤਾਰਾਂ ਪਾਉਣੀਆਂ, ਤਾਰਾਂ ਇੱਕ ਦਿਹਾੜੀ ਦਾ ਤਾਰਾਂ
ਇੱਕ ਦਿਹਾੜੀ ਦਾ ਕੰਮ ਹੈ।
3 ਮਹੀਨੇ ਚ ਹਫ਼ਤੇ ਦਾ ਕੰਮ ਆ। 3 ਮਹੀਨੇ ਲੱਗਣੇ ਆ ਇਹਨਾਂ ਨੂੰ।
ਹਾਂ।
ਤੂੰ ਦੱਸ ਕਦ ਨਿਕਲਣਾ।
ਹਾਂ, ਤੂੰ ਦੱਸ ਆ ਜਿਹੜੀ ਬਜਰੀ ਛਾਣ ਦਾ ਕਾਲਜ ਛੱਡਣਾ ਤਾਂ ਇਹ।
ਨਿਕਲ ਗਿਆ, ਰੋਜ਼ ਹੀ ਨਿਕਲ ਗਿਆ।
ਤੁਸੀਂ ਉਹ ਬੁਲਾਈ ਜਾਂਦੇ ਦੁਬਾਰਾ।
ਤੇ ਉਹ ਚੀਜ਼ ਬਣ ਜਾਣੀ ਉਹ ਜਿਹੜੀ ਪਰਾਂ ਕੰਧ ਪੈ। ਸਾਰੀ ਕੰਧ ਪਾ ਕਰਨਾ ਕਿ ਇੰਨੇ ਕਾ ਹੀ?
ਬਸ।
ਇੱਥੇ ਤੱਕ ਠੀਕ ਹੈ।
ਉਧਰੋਂ ਵੀ ਆਪਣੀਆਂ ਕੂਹਣੀਆਂ ਫਿਰ ਲਹਾਉਣੀਆਂ।
ਤੋਂ ਰਸਤਾ ਤੰਗ ਆ ਜਾਣਾ ਫਿਰ।
ਨਾ ਹੁਣ ਕਿਆ ਬੀਜਿਆ ਉੱਥੇ?
ਉੱਥੇ ਬਾਜਰਾ ਬੀਜਤਾ।
ਉਹਨੇ ਪਤਾ ਨਹੀਂ ਪਰਸੋਂ ਦੇਖਿਆ।
ਬਾਜਰਾ ਬੀਜਤਾ ਉੱਥੇ, ਮਾਂਹ ਬੀਜੇ ਵੇ ਆ, ਮੂੰਗੀ ਬੀਜੀ ਵੀ ਆ। ਉਰਲੇ ਪਾਸੇ ਕੱਲ੍ਹ ਬੀਜ ਕੇ ਆਇਆ।
ਆਹੋ, ਟਰਾਲੇ ਲਈ ਜਾਂਦੇ।
ਬਸ ਅੱਧੀ ਜ਼ਮੀਨ 'ਚ ਬੀਜਤਾ ਕੱਖ ਕੰਡਾ, ਅੱਧੇ ਕੇ ਧਾਨ ਲਾ ਦੇਣੇ ਆ। ਤੇ ਪੌੜੀ ਦੇ ਸਟੈਪ ਉੱਪਰ ਰੱਖ ਦੇ ਬਣਾ ਕੇ, ਹੈਂ।
ਬਾਈ ਪੌੜੀ ਦੇ ਸਟੈਪ ਕਹਿੰਦੇ ਪਹਿਲੇ ਹੀ ਬਣਾ ਕੇ ਰੱਖਦੇ ਵੀ ਫਿੱਟੇ ਕਰਨੇ ਆ। ਆਹ ਦੇਖੋ, ਬਣਾ ਕੇ ਮੋਲਡਿੰਗ ਜੀ ਨਾ, ਆਹ ਜੋੜੀ ਵੀ ਹੈ ਕੁਛ, ਪਤਾ ਨਹੀਂ ਕਿਹੋ ਜਿਹਾ ਗੂੰਦ ਹੈ। ਇਹ ਸਭ ਪੌੜੀ ਦੇ ਸਟੈਪ 1, 2, 3, 4, 5, 6, 7, 8, 8, 16। ਬਹੁਤ ਵਜਨ ਹੈ ਨਾ ਜੀ। ਨਵੇਂ ਨਵੇਂ ਗਾਹਾਂ ਗਾਹਾਂ ਢੰਗ ਆਈ ਜਾਂਦੇ ਆ। ਆਹ ਲਾਤਾ ਪੱਥਰ ਇੱਕਣਾ ਮੰਨੇ, ਇਹ ਜਿਹੀ ਪੱਥਰ ਹੈ ਵੀ ਪੌੜੀ ਦਾ ਵੀ। ਇਹ ਲਾਇਆ ਬਈ ਐਂਕਲ ਜੇ ਵੱਢ ਕੇ ਚੈਨਰ ਦੇ ਕੱਲ੍ਹ ਛੋਟੇ ਛੋਟੇ। ਉਹ ਉੱਪਰ ਵੀ ਲਾਇਆ ਵਾ, ਇੱਧਰ ਵੀ ਲਾਇਆ ਵਾ, ਇਹਦੇ ਵਿੱਚ ਵੀ ਲਾ ਕੇ ਇੱਧਰ। ਇਹ ਖਾਨੇ 'ਚ ਵੀ ਲਾਇਆ ਵੱਢ ਕੇ। ਬਾਕੀ ਹੁਣ ਡਿਜ਼ਾਈਨ ਬਣੂਗਾ ਕੋਈ ਆਪਣਾ ਪੇਂਟ ਹੋਏ ਤੇ। ਇਹ ਦੇਖੋ, ਐਲੂਮੀਨੀਅਮ ਦੇ ਲਾਏ ਆ ਵੱਢ ਵੱਢ ਕੇ। ਆ ਕੋਈ ਚੀਜ਼ ਫਿੱਟ ਹੋਊਗੀ ਇਹਦੇ ਪਰ।
ਮਾਸੜ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮੈਂ ਤਾਂ ਕਿਹਾ ਕਿ ਸਾਡਾ ਸਰਬਜੀਤ ਬੈਠਾ ਹੈ। ਹੈਂ? ਕਹਿੰਦਾ ਨਾ ਜੀ, ਦੂਰ ਤੇ ਸਰਬਜੀਤ ਲੱਗਦਾ ਬਈ। ਜਮਾਂ ਹੀ ਬਾਕੀ ਉਹੀ ਕਾਪੀ। ਮੈਂ ਕਿਹਾ ਸਰਬਜੀਤ ਚਿੱਟੇ ਸੂਟ ਅੱਜ ਕਿੱਥੇ ਪਾਈ ਬੈਠਾ। ਹੋਰ ਅਮਨ, ਕਿਆ ਹਾਲ ਹੈ?
ਵਧੀਆ ਜੀ।
ਠੀਕ ਹੈ। ਹੋਈਆਂ ਵਧਾਈਆਂ ਕਿ ਨਹੀਂ ਹਲੇ?
ਕਾਹਦੀਆਂ?
ਚੈਨਲ ਵਾਲੀਆਂ।
ਨਹੀਂ।
ਹਾਂ?
ਹਾਲੇ ਠੰਡਾ ਹੀ।
ਠੰਡਾ ਤਾਂ ਨਹੀਂ ਹੋਣਾ ਯਾਰ।
ਹੈਂ?
ਠੰਡਾ ਤਾਂ ਨਹੀਂ ਹੋਣਾ। ਤੀਆ ਨੌਵਾਂ ਨੰਬਰ ਟੱਪਿਆ ਨਹੀਂ ਹਲੇ।
ਉਹ ਦੂਏ ਨੰਬਰ 'ਚ ਕਰੋਨਾ ਵਾਇਰਸ ਆ ਗਿਆ ਬਾਈ।
ਕਰੋਨਾ ਵਾਇਰਸ ਨਹੀਂ ਆ ਗਿਆ, ਤੂੰ ਉਹਨੂੰ ਸੈੱਟ ਕਰ। ਹਾਂ, ਫਿਰ ਕਿਆ ਫਾਇਦਾ ਇੰਨਾ ਟਾਈਮ ਕੱਢ ਕੇ?
ਚੱਲ ਹੋ ਜਾਊਗਾ ਬਾਈ ਹੌਲੀ ਹੌਲੀ।
ਅੱਛਾ, ਇਹ ਰਿਸ਼ਤੇਦਾਰ ਕਿੱਥੇ, ਭੁੱਖੜੀ ਵਾਲਾ?
ਭੁੱਖੜੀ ਵਾਲਾ ਇਹ।
ਅੱਛਾ, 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 ਅੱਛਾ।
ਦੇਖ ਲੈ, ਹਾਲੇ ਵੀ ਡੰਗਰ ਰੱਖੇ ਹੋਏ
ਹਾਂ, ਲੈ ਯਾਰ, ਨਜ਼ਾਰਾ ਹੁਣ ਉੱਥੇ ਨਾ ਨਜ਼ਾਰਾ ਹੋਇਆ ਡੰਗਰਾਂ ਦਾ, ਹੋਰ ਕਾਹਦਾ? ਜਾਣੀ ਜੇ ਡੰਗਰਾਂ ਦਾ ਕੰਮ ਕਰਨਾ, ਫਿਰ ਵੱਧ ਹੋਣੇ ਚਾਹੀਦੇ, ਫਿਰ 10-12 ਡੰਗਰ ਚਾਹੀਦੇ ਆ।
ਕਿੰਨੇ ਆ?
15।
ਠੀਕ ਹੈ, ਇੰਨੇ ਕੁ ਚਾਹੀਦਾ ਕੰਮ ਜੇ ਦੁੱਧ ਪਾਉਣਾ। ਜੇ ਨਹੀਂ ਪਾਉਣਾ ਹੈਗਾ ਦੁੱਧ ਘਰ ਜੋਗਾ ਹੀ, ਫਿਰ ਇੱਕ ਅੱਧਾ ਹੀ ਚਾਹੀਦਾ।
80-90।
80-90।
ਕੱਖ ਕੰਡਾ ਆਪਣਾ?
ਹਾਂਜੀ।
ਫਿਰ ਵਧੀਆ, ਤਾਂ ਫਿਰ ਸਾਰਿਆਂ ਨਾਲੋਂ ਤਾਂ ਵਧੀਆ। ਜ਼ਮੀਨ ਉੱਥੇ ਆਪਣੀ ਹੈਗੀ।
ਸਾਰਾ ਖਰਚਾ ਪਾਣੀ ਸੌਦੇ ਪੱਤੇ ਤੁਰੀ ਜਾਂਦਾ ਖਰਚਾ ਪਾਣੀ।
ਹਾਂ, ਨਹੀਂ ਠੀਕ ਹੈ। ਵਧੀਆ, ਹੁਣ ਦੁੱਧ ਉੱਥੇ ਮੈਂ ਕਹਿੰਦਾ 70-80 ਹੋਣਾ।
ਹਾਂਜੀ।
ਘਰ ਤੇ ਚੱਕਦੇ?
90 ਨੂੰ ਵੀ ਦੇ ਰਿਹਾ ਮੈਂ।
ਅੱਛਾ।
ਹਾਂਜੀ।
ਮੈਸਾਂ ਦਾ?
ਹਾਂਜੀ।
ਘਰ ਤੇ ਚੱਕ ਗਾਂ 60 ਨੂੰ।
ਗਾਂ 60 ਨੂੰ।
ਘਰ ਤੇ ਚੱਕਦੇ ਕਿ ਪਾ ਕੇ ਆਉਂਦੇ ਆ?
ਘਰ ਤੇ ਵੀ ਪਾ ਜਾਂਦੇ, ਲੈ ਜਾਂਦੇ ਆ ਲੋਕ, ਕਈ ਵਾਰ ਫੜਾ ਕੇ ਵੀ ਆਉਣਾ ਪੈਂਦਾ।
ਨਹੀਂ, ਠੀਕ ਹੈ, ਜਿਹੜਾ ਫੜਾ ਕੇ ਆਉਣਾ 5 ਰੁਪਏ ਵੱਧੇ ਲਾਓ ਅਗਲੇ ਨੂੰ।
ਹਾਂ, 5।
ਖਰਚਾ ਤਾਂ ਪੈਣਾ ਹੀ ਹੈ, ਜਾਣਾ ਤਾਂ ਹੈਗਾ ਹੀ ਯਾਰ।
ਠੀਕ ਹੈ, ਵਧੀਆ।
80 ਨਹੀਂ ਹੈ ਮੈਸਾਂ ਦਾ। ਊਂ 10 ਰੁਪਏ ਫੜਾਣੇ ਦੇ ਲੈ ਲੈਂਦਾ ਮੈਂ ਫਿਰ।
ਆਹੋ ਯਾਰ, ਠੀਕ ਹੈ, ਬੋਲਟ ਗੱਡੀ ਆਹ ਚੱਕਣਾ, ਮੋਟਰਸਾਈਕਲ ਵੀ ਚੱਕਣਾ, ਰਿਸਕ ਵੀ ਹੈਗਾ, ਸੜਕ ਪਰ ਜਾਣਾ।
ਸੜਕ ਦੇ ਪਰ ਨਹੀਂ, ਪਿੰਡਾਂ ਵਿੱਚ ਹੀ ਹੈ ਦੁੱਧ।
ਆਹੋ, ਪਿੰਡਾਂ ਪਰ ਜਾਣਾ, ਸੜਕ ਪਰ ਨੂੰ ਹੋ ਗਈ ਹੈ, ਕਿਸੇ ਪਾਸੇ ਵੀ ਹੈ। ਇੱਥੇ ਸਾਡੇ ਕੱਚੀ ਪਹੀ ਜੇ ਮੋਟਰਸਾਈਕਲ ਹੈਗਾ, ਮੋਟਰਸਾਈਕਲ ਵੱਜਿਆ।
ਇਹਨਾਂ ਨੇ ਉੱਥੇ ਫਿਲਮ ਸਿਟੀ ਖੋਲੀ ਖੇਤਾਂ ਲਾਗ।
ਹਾਂ।
ਕਹਿੰਦਾ ਇੱਕ ਦਿਨ ਫਿਲਮ ਫੁਲਮ ਬਣਾਉਂਦੀ ਹੋਣੀ, ਮੇਰਾ ਬੱਛਾ ਲੈ ਲਿਆ ਉਹਨਾਂ ਨੇ।
ਅੱਛਾ।
ਕਹਿੰਦਾ ਬੱਛਾ ਤਾਂ ਮਿਲਣਾ, ਪਹਿਲਾਂ ਸੇਵਾ ਦੱਸੋ ਕਿਆ ਕਰੂਗੇ।
ਹਾਂ।
ਰੁਪਈਆ 700 ਲਿਆ, ਕਹਿੰਦਾ ਤਾਂ ਬੱਛਾ ਦਿੱਤਾ।
ਨਾ ਨਾ ਵੀ ਠੀਕ ਹੈ।
ਕਹਿੰਦਾ ਜਾਂ ਕਿਹਾ ਤੁਸੀਂ ਵੀ ਤਾਂ ਕਮਾਉਣੇ, ਅਸੀਂ ਵੀ ਕਮਾਉਣੇ ਆ।
ਯਾਰ, ਇਹ ਸਾਡਾ ਵੀ ਬਿਜ਼ਨਸ ਹੈ ਹੁਣ, ਜਿਹੜੇ ਡੰਗਰ ਅਸੀਂ ਰੱਖੇ ਵੇ ਕਿਤੇ ਉਹੀ ਥੋੜ੍ਹਾ।
ਹੁਣ ਇੱਕ ਦਿਨ ਬੰਦੇ ਨੇ ਬੱਕਰੀਆਂ ਲਈਆਂ, 1900 ਵਿੱਚ ਛੇੜਾ ਛੱਡਿਆ ਬੰਦੇ ਨੇ।
1900 ਦਾ ਕੁਛ ਨਹੀਂ ਰਹਿ ਗਿਆ, 19,000 ਚਾਹੀਦਾ ਤਾ।
ਅੱਛਾ।
ਹਾਂ, 9 ਵਜੇ ਲੈ ਕੇ ਗਿਆ ਬੰਦਾ ਰਾਤ ਦੇ।
ਇਹ ਕਾਹਦੇ ਵਾਸਤੇ?
ਫਿਲਮ ਬਣਾਉਣੇ ਵਾਸਤੇ।
ਫਿਲਮ ਵਾਸਤੇ, ਇੱਕ ਦਿਨ ਵਾਸਤੇ 1900 ਨੂੰ ਬੱਕਰੀ।
ਫਿਰ ਠੀਕ ਹੈ।
ਘੰਟੇ ਵਾਸਤੇ ਹੀ, ਅੱਧੇ ਘੰਟੇ ਵਾਸਤੇ ਹੀ।
ਆਹੋ, ਆਹੋ, ਸੀਨ ਉਹਦਾ ਰੋਲ ਲੈਣਾ ਹੋਣਾ ਕੋਈ ਵਿੱਚ।
ਹਾਂ।
ਆ ਤੇਰਾ ਕੰਮ ਮੈਨੂੰ ਵਧੀਆ ਰਿਹਾ, ਜਿਹੜਾ ਦੁੱਧ ਦਾ ਦੱਸਿਆ ਨਾ ਮੁੰਡੇ ਨੇ, ਵਧੀਆ ਕੰਮ ਹੈ। ਚਲ ਹੁਣ ਕੰਮ ਛੇੜਿਆ ਆਪਾਂ, 15 ਡੰਗਰ ਹੈ, ਵਧੀਆ, ਫਿਰ ਬੰਦਾ ਇੱਕ ਪਾਸੇ ਰਹਿੰਦਾ।
ਨਾਲੇ ਬਾਈ ਸ਼ਹਿਰ ਮਾ ਦੁੱਧ ਵੀ ਨਹੀਂ ਮਿਲਦਾ ਹੈਗਾ।
ਦੁੱਧ ਵੀ ਨਹੀਂ ਮਿਲਦਾ ਨਾਲੇ ਯਾਰ, ਵਧੀਆ ਠੀਕ ਹੈ।
ਜਿਹਦੇ ਕੋਲ ਹੈਗਾ ਅਗਲਾ।
ਕੈਟਰਿੰਗ ਦਾ।
ਹਾਂ।
ਕੈਟਰਿੰਗ ਦਾ।
ਕੈਟਰਿੰਗ ਦਾ। ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਇੱਕ ਸਿੱਖੀ ਸਰੂਪ ਵਿੱਚ ਦੇਖ ਕੇ ਮੈਂ ਤਾਂ ਸਰਬਜੀਤ ਦੇ ਮਹਾਂ ਕਿ ਸਰਬਜੀਤ ਬੈਠਾ, ਪੱਗ ਵੀ ਉਹਦੇ ਮੰਗਣੇ ਬੰਨ੍ਹੀ ਵੀ ਆ।
<laughs> ਚੱਕਵੀਂ ਜੀ।
ਹਾਂ, ਚੱਕਵੀਂ ਜੀ। ਬਾਕੀ ਦੇਖਣ ਨੂੰ ਜਮਾਂ ਹੀ ਸਰਬਜੀਤ ਲੱਗਦਾ ਬਾਈ।
ਸਾਊ ਆ ਮੁੰਡਾ। ਬਾਈ ਦੇਖ ਲਾ, ਮੱਖੀਆਂ ਆਵਾਜ਼ ਆਉਂਦੀ ਹੈ, ਜਿੱਦਾਂ ਡੁੰਮਣਾ ਹੁੰਦਾ।
ਕਾਹਦੀ ਮੱਖੀ ਭਲਾ ਇਹ?
ਇਹ ਉੱਪਰ ਮਖੀਰ ਲੱਗਦਾ ਮੈਨੂੰ।
ਹਾਂ, ਮੈਂ ਕੱਲ ਵੀ ਦੱਸਿਆ ਤੇ ਇਹ ਜਿਹੜੀ ਮਖੀਰ ਦੀ ਮੱਖੀ ਹੈ ਨਾ, ਛੋਟਾ ਮਖੀਰ ਹੈ ਜਿਹੜਾ, ਉਹ ਫੁੱਲ ਜਿਹੜਾ ਜਾਮਣ ਦਾ ਰਸ ਲੈਣ ਆਈ ਹੈ।
ਉਹੀ ਆਵਾਜ਼ ਕਰਦੀ। ਹਾਂ।
ਸਮਝੇ?
ਆ ਦੇਖੋ, ਮੋਟੀ ਵੀ ਹੈ ਮੱਖੀ ਬਾਈ।
ਮੋਟੀ ਬਹੁਤ ਘੱਟ ਹੈ, ਜਾਣੀ ਬੜੀ ਛੋਟੀ ਜ਼ਿਆਦਾ ਹੈ।
ਐਂ ਲੱਗਦਾ ਕਿ ਡੂਮਣਾ ਆ ਗਿਆ ਹੁੰਦਾ।
ਡੂਮਣਾ ਆ ਗਿਆ ਹੁੰਦਾ। ਕੱਲ ਵੀ ਇੱਕ ਦਿਨ ਮਹਾਂ ਤੇ ਕਿੰਨੀ ਬੋਲਦੀ ਮੱਖੀ।
ਹੈਗਾ।
ਯਾਰ, ਜਾਮਣ ਕਿਤੇ ਫੁੱਲ ਥੋੜਾ, ਸਾਰੇ ਡੂਮਣੇ ਆਉਣੇ ਵਾਲਾ ਕੰਮ ਹੋਇਆ ਵਾ।
ਜਾਂ ਦੇਖ ਲੈ, ਚਿੜੀਆਂ, ਕੌਲਾਂ, ਪਤਾ ਨਹੀਂ ਕਿੰਨੇ ਕੁ ਪੰਛੀ ਆ ਉਰੇ।
ਜਿਹੜਾ ਆਹ ਸ਼ਹਿਦ ਆਉਣਾ ਨਾ, ਕਈ ਵਾਰ ਸਫੈਦੇ ਨੂੰ ਫੁੱਲ ਆਉਂਦਾ।
ਹਾਂਜੀ।
ਉਹ ਦੇਖੇ ਹੁਣ ਤਾਂ ਨਹਿਰ ਉੱਪਰ ਸਫੈਦਾ ਲੱਗਿਆ ਵਾ।
ਹਾਂ।
ਜਾਂ ਨੀਲੋਂ ਨੂੰ ਜਾਂਦੇ, ਉੱਥੇ ਉਹਨਾਂ ਨੇ ਬਕਸੇ ਰੱਖੇ ਹੋਏ ਆ।
ਰੱਖੇ ਹੋਏ ਆ।
ਜਦੋਂ ਫੁੱਲ ਆਇਆ ਹੁੰਦਾ ਸਫੈਦੇ ਨੂੰ, ਉਹ ਟਾਈਮ ਸ਼ਹਿਦ ਦੇਖੀਂ, ਸਫੈਦੇ ਦਾ ਸਵਾਦ ਆਉਂਦਾ ਸ਼ਹਿਦ ਵਿੱਚ। ਜਿਹੜੀ ਚੀਜ਼ ਪਰ ਤੇ ਫੁੱਲ ਚੱਕਿਆ ਵਾ ਹੁੰਦਾ ਨਾ, ਫੁੱਲ ਵਿੱਚ ਰਸ, ਉਹਦਾ ਸਵਾਦ ਦਾ ਪਤਾ ਲੱਗ ਜਾਂਦਾ।
ਹਾਂ ਬਾਈ, ਦੁੱਗਰੀ ਵਾਲੀ ਝਾੜੀ 'ਚ ਵੀ ਰੱਖੇ ਪਏ ਆ।
ਹਾਂ।
ਸੜਕ ਲਾ ਕੇ ਉੱਥੇ ਵੀ ਸਫੈਦਾ ਬਹੁਤ ਲੱਗਦਾ।
ਸਫੈਦੇ ਨੂੰ ਜਾਂ ਫੁੱਲ ਆਉਂਦਾ, ਜਿਹੜੀ ਚੀਜ਼ ਨੂੰ ਫੁੱਲ ਨਾ, ਫੁੱਲ ਵਿੱਚ ਰਸ ਖਿੱਚਣੇ ਖਿੱਚਣਾ।
ਉਹੀ ਚੀਜ਼ ਹੈ।
ਹਾਂ, ਜਿਹੜਾ ਹੁਣ ਆਪਣਾ ਬਰਸੀਨ ਦਾ, ਇਹਦੇ ਵਿੱਚ ਰਸ ਹੈ ਨਹੀਂ ਤਾਂ ਸੁੰਡੀ ਉਹ ਖਿੱਚ ਜਾਂਦੀ ਹੈ ਵੀ।
ਕਿਆ ਕਹਿੰਦੇ ਬਾਈ, ਧਾਨ ਨੂੰ ਲੱਗੂਗੇ ਕਿ ਨਹੀਂ?
ਧਾਨ ਲੱਗੂਗੇ।
ਹਾਂ।
ਧਾਨ ਹੁਣ ਮੈਂ ਸਰਬਜੀਤ ਪੁੱਛਿਆ ਤਾਂ ਮੈਂ ਦੱਸ ਕਿਹੜੇ ਲਾਉਣੇ ਆ, ਮੈਂ ਤਾਂ ਕਿਹਾ 110 ਲਾ ਲੈਣੇ ਸੁਪਰੀਮ।
ਬਿਮਾਰੀ ਬਹੁਤ ਪੈਂਦੀ ਬਾਈ, ਪੱਕਦੇ ਹੀ ਨਹੀਂ ਹੈਗੇ।
ਪੱਕਦੇ ਆ, ਇੱਥੇ ਬਿੰਦਰਾਂ ਦੇ ਪੱਕੇ ਤੇਰੇ ਲਾਗ।
ਸਪਰੇਆਂ ਬਹੁਤ ਕਰੀ ਇਹਨਾਂ ਨੇ ਵੀ ਦੋ ਤਿੰਨ।
ਉਹ ਫਿਰ ਦੋ ਸਪਰੇਆਂ ਕਰਨੀਆਂ ਕਿੱਡਾ ਕੰਮ ਹੈ। ਜਿਹੜੀ ਚੀਜ਼ ਟਾਈਮ ਲੈਂਦੀ ਆ, ਪੂਛਾ ਟਾਈਮ ਲੈ ਕੇ ਪੱਕਦੀ ਤੀ, ਝਾੜ ਦਿੰਦੀ ਤੀ ਪੂਰਾ ਇਹਨੂੰ।
ਹਾਈਬ੍ਰਿਡ ਨਹੀਂ ਚੱਲੂਗਾ?
ਹਾਈਬ੍ਰਿਡ ਨਹੀਂ ਚੱਲਣਾ ਹੈਗਾ। ਹਾਂ।
ਬੰਦ ਜਮਾਂ ਹੀ।
ਹਾਈਬ੍ਰਿਡ ਜਮਾਂ ਹੀ ਬੰਦ ਹੈ।
26 26 ਲੱਗੂਗੀ।
26 ਕਹਿੰਦੇ ਆ।
26 ਦਾ ਘੱਟ ਹੈ।
26 ਦਾ ਫਿਰ ਉਹੋ ਜਿਹਾ ਸਵਾਦ ਨਹੀਂ ਹੈਗਾ, ਲੇਟ ਜੀ ਲੱਗ ਕੇ ਜਦੇ ਵੱਢਣੇ ਵਾਲਾ ਕੰਮ, ਕਈ ਵਾਰ ਝਾੜ ਦੇ ਜਵੇ, ਕਈ ਵਾਰ ਦਿੰਦੀ ਵੀ ਨਹੀਂ ਝਾੜ।
ਭੂਰੀ ਨੇ ਲਾਈ ਤੀ ਆਪਣੇ ਤੇ, ਉਹ ਲੇਟ ਝਾੜ ਚੰਗਾ ਦੇ ਗਈ, ਲੋਟ ਆਈ ਦੀ।
ਉਹਨੂੰ ਡੋਡੀ ਬਹੁਤ ਪਈ ਬਾਈ ਲੇਟ।
ਹਾਂ।
ਦੇਖ ਨਹੀਂ ਹੁੰਦੀ ਹੈ ਕਿ ਮੈਂ ਦਲਵੀਰ ਦੇ ਖੇਤਾਂ ਕਾ ਅਸੀਂ ਜਾਂਦੇ ਰਹੇ ਆ, ਇਹਨੇ ਲਾਈ ਵੀ ਤੀ 7301, ਪਤਾ ਨਹੀਂ ਇੱਕ ਕੁਛ ਤੀ।
ਵੀ ਉਹਦੇ ਡੋਡੀ ਬਹੁਤ ਪਈ ਵੀ ਤੀ।
ਝਾੜ ਵੀ ਵਧੀਆ, ਬਿਮਾਰੀ ਵੀ ਨਹੀਂ ਤੀ।
ਹੈਂ?
ਹਾਈਬ੍ਰਿਡ ਬੀਜਾਂ ਨੂੰ ਬਿਮਾਰੀ
ਹਾਂ, ਉਹਨਾਂ ਨੂੰ ਬਿਮਾਰੀ ਨਹੀਂ ਤੀ, ਝਾੜ ਵਧੀਆ ਦਾ। ਪਰ ਹੁਣ ਅਗਲੇ ਸ਼ਿਕਾਇਤ ਕਰਦੇ ਵੀ ਚੌਲ ਟੁੱਟਦਾ।
ਮੱਖੀਆਂ ਕਿਹੜੇ?
ਮੱਖੀਆਂ ਦਾ ਬਹੁਤ ਹੈ, ਮੱਖੀ ਤੇ ਦੂਈ ਬਹੁਤ ਹੋਈ ਵੀ ਯਾਰ।
ਬਾਕੀ ਚੱਲਦੀ ਹੈ ਮੀਟਿੰਗ, ਕਹਿੰਦੇ 2 ਤਰੀਕ ਨੂੰ ਪਤਾ ਲੱਗਣਾ ਬੀਜਾਂ ਬੂਜਾਂ ਦਾ।
2 ਤਰੀਕ ਤੇ ਅੱਜੇ ਜਦ ਤੱਕ ਤਾਂ ਬੀਜਣੀ ਪੈਣੀ ਹੈ। ਅੱਛਾ, ਮਈ ਨੂੰ।
ਹਾਂ, ਕੱਲ੍ਹ ਨੂੰ ਪਰਸੋਂ ਨੂੰ ਪਤਾ ਲੱਗਣਾ।
ਠੀਕ ਹੈ।
ਜਿਹੜੇ ਬੜੇ ਸੈਲਰ ਵਾਲੇ ਕਹਿੰਦੇ ਵੀ ਅਸੀਂ ਬੀਜ ਲੈ ਕੇ ਰੱਖਿਆ ਪਿਆ, ਬਣਾਇਆ ਪਿਆ ਇੰਨਾ।
ਹਾਂ, ਹਾਂ।
ਵੀ ਸਾਨੂੰ ਵੀ ਦੱਸੋ ਕੁਛ।
ਠੀਕ ਹੈ।
ਮੀਟਿੰਗ ਚੱਲਦੀ।
ਚੱਲ ਦੇਖ ਲੈਂਦੇ ਜਦ ਤੱਕ, ਹਲੇ 10 ਤਰੀਕ ਤੱਕ ਬੀਜੂਗੇ। ਆਹ ਦਾਤਣ ਤੋੜੇ।
ਇਹਨਾਂ ਨੇ ਲੈ ਕੇ ਜਾਣੀ ਆ, ਉਹ ਸੂਏ ਪਾਰ ਤੇ।
ਕਾਹਦੀਆਂ ਇਹ?
ਨਿੰਮ।
ਠੀਕ ਹੈ, ਨੇ ਹੋਰ ਤੋੜ ਲੈਣੇ ਦੇ ਫਿਰ।
ਬਸ।
ਕਹਿੰਦਾ ਸੁੱਕ ਜਾਣੀਆਂ ਬਹੁਤ ਇੰਨੀਆਂ ਕੁ।
ਲੈ, ਕਿੱਥੇ ਸੁੱਕ ਜਾਣੀਆਂ?
ਆਉਂਗੇ ਪਿੰਡ ਦੇ।
ਅੱਛਾ, ਠੀਕ ਹੈ, ਠੀਕ ਹੈ।
ਹੈ ਤਾਂ ਬਾਈ ਸੁੱਕੇ ਨਾਲ ਦੀ ਇਹ।
ਉਹ ਨਹੀਂ, ਜਦ ਚੱਬਣੀ ਆ ਫਿਰ ਬਣ ਜਾਂਦਾ ਬੁਰਸ਼ੇ ਦਾ ਥੋੜਾ, ਕੜੱਤਣ ਹੀ ਹੁੰਦੀ ਹੈ ਇਹਦੀ।
ਕੜੱਤਣ।
ਕੜੱਤਣ ਨੇ ਹੀ ਕੰਮ ਕਰਨਾ।
ਬੋਰ ਚੱਲਦਾ ਉੱਥੇ।
ਬੋਰ ਅੱਜ ਚੱਲੇ ਯਾਰ, ਉਹ ਤਾਂ ਕਹਿੰਦੇ, ਮੈਂ ਤਾਂ ਕਿਹਾ ਕਿਤੇ ਮਾਲ ਲੈਣ ਗਏ ਪਿਆ।
ਨਹੀਂ।
ਕੱਲ ਮੈਂ ਵੀਡੀਓ ਬਣਾਇਆ, ਮੈਂ ਦੋ ਤਿੰਨ ਦਿਨ ਹੋ ਗਏ ਖੜੇ ਨੂੰ, ਮੈਂ ਮਾਲ ਲੈ ਕੇ ਮੁੜੇ ਹੀ ਨਹੀਂ ਹਲੇ ਤੱਕ। ਉਹ ਅੱਜ ਦੇਖੇ ਮੈਂ ਸਵੇਰੇ ਜਦ ਮੈਂ ਉੱਥੇ ਬਾਜਰੇ ਦੇ ਲਾਗੇ ਜੇ ਸਵਾਰਦਾ ਤਾਂ ਗਰਾਰੀ ਟੁੱਟੀ ਵੀ, ਕਹਿੰਦੇ ਤੇ ਗਰਾਰੀ ਪਾਉਣ ਲੱਗੇ ਆ।
ਲੱਗੇ ਪਏ ਆ।
ਅੱਛਾ, ਅੱਛਾ।
ਕਹਿੰਦੇ ਹੋ ਗਿਆ।
ਹੈਂ?
160।
ਬਸ ਵੇ ਤਾਂ 40, ਹੁਣ ਤਾਂ ਰੇਤੇ ਚੱਲ ਪਿਆ। ਦੇਖ ਕੇ ਆਉਂਦਾ ਮੈਂ ਵੀ ਉੱਧਰ ਮਾਰ ਕੇ ਗੇੜਾ। 160 ਫੁੱਟ ਹੋ ਗਿਆ ਜੀ ਬੋਰ। ਤੇ ਹੁਣ ਚੱਲਿਆ, ਇਹਨਾਂ ਦੀ ਕੋਈ ਗਰਾਰੀ ਟੁੱਟੀ ਵੀ ਨਹੀਂ, ਉਹ ਜਿਹੜੀ ਗੱਭੇ ਖੜੀ ਆ ਨਾ, ਉਹ ਟੁੱਟ ਗਈ ਸੀ ਮੈਨੂੰ ਲੱਗਦੀ। ਆਹ ਖੜੀ ਆ ਗੱਭੇ ਗਰਾਰੀ ਜਿਹੜੀ ਖੜੀ ਆ। ਤੇ ਸਵੇਰੋਂ ਲੱਗ ਜੀ ਜਦ ਆਪਾਂ ਬਾਜਰਾ ਬੀਜਦੇ ਤੇ ਜਦ ਲੈ ਕੇ ਆਏ ਆ। ਉਹ ਬੈਠਾ ਇਹਦਾ ਫੋਰਮੈਨ। ਉਹ ਥੋੜਾ ਇੱਕ ਨਾ ਜਾਈ ਜਾਵੇ, ਫੇਰ ਆਖਦੀ ਰਹਿੰਦੀ ਬੰਦੇ ਨੂੰ। ਨਾ ਕਿ ਮੋਕੀ ਦਾ ਝੂਟਾ ਵੱਜਦਾ, ਨਾ ਕਿ ਹਿੱਲਦਾ। ਮਹਾ ਮਾਲ ਲੈ ਕੇ ਨਹੀਂ ਮੁੜੇ ਹੈਗੇ। ਮੈਨੂੰ ਸਰਬਜੀਤ ਕਹਿੰਦਾ ਬੋਰ ਕੱਲ, ਕਹਿੰਦਾ ਮਹਾ ਮਾਲ ਲੈਣ ਗਏ ਵੇ, ਲਿਆਏ ਹੀ ਨਹੀਂ ਹੈਗੇ। ਮੈਂ ਦੋ ਤਿੰਨ ਦਿਨ ਹੋ ਗਏ, ਫੇਰ ਦੱਸਿਆ ਮੈਨੂੰ ਇਸ ਤਰ੍ਹਾਂ, ਕਹਿੰਦਾ ਇਹਦੀ ਗਰਾਰੀ ਟੁੱਟ ਗਈ ਸੀ।
ਅੱਛਾ, ਨਵੀਂ ਪਵਾਈ ਹੈ।
ਨਵੀਂ ਪਾ।
ਦੰਦੇ ਭੁਰ ਕੇ ਦੇ ਦੇ।
ਹਾਂ, ਦੋਵੇਂ ਪਈਆਂ ਨਾ, ਇੱਕ ਥੱਲੇ ਵਾਲੀ ਪਈ ਨਵੀਂ।
ਉਹ ਹੁਣ ਵੀ ਹੱਥ ਜਿਹਾ ਮਾਰੀ ਜਾਂਦਾ ਆਇਆ ਉਰੇ ਹਲੇ।
ਉਹ ਆ ਜਿਹੜੀ ਬੈਲਟ ਹੈ, ਇਹ ਪਾਤਾ ਨਵਾਂ ਸਾਰਾ ਕੁਝ।
ਅੱਛਾ।
ਆਹ ਬੈਲਟ ਪੁਰਾਣੀ ਆ ਇਹ।
ਅੱਛਾ।
ਉਹ ਪੁਰਾਣੀ ਤੇ ਕੰਮ ਲੈ ਰਿਹਾ, ਮੈਂ ਨਵੀਂ ਲੈ ਕੇ ਪਾਉਂਗਾ। ਇਹ ਵੀ ਹੁਣ ਸਾਰਾ ਕੁਝ ਬਦਲਾਉਣਾ ਇਹਦਾ।
ਰੱਖਿਓ ਵਜਨ ਥੋੜਾ, ਵਜਨ ਵਾਲਾ ਕੰਮ ਬਹੁਤ ਹੈ। ਇਹ ਵੀ ਨਵੀਂ ਪਾ ਦੇ ਲਿਆ ਕੇ।
ਹਾਂ, ਇਹ ਵੀ ਪਾ ਦੇਣੀ ਨਵੀਂ, ਹੁਣ ਤੇ ਬਾਹਣਾ ਪੈ ਗਿਆ, ਆਹ ਵੀ ਪੈ ਗਿਆ, ਉਹ ਵੀ ਪੈ ਗਿਆ, ਸਾਰਾ ਕੁਛ ਪੈ ਗਿਆ। ਇਹੀ ਰਹਿ ਗਿਆ ਬਸ। ਉਹ ਬੈਲਟ ਪਾਲੀ ਦਾ ਪਾਤੀ, ਆਹੀ ਰਹਿੰਦੀ ਹੈ।
ਵਾਹ ਪਾ ਦੇ। ਆਹ ਕਿਆ ਪਤਾ ਪੱਤੀ ਦਾ ਕਰ ਹੱਥ ਤੇ ਕਿੰਨਾ ਵਜਨ, ਇਹੀ ਨਹੀਂ ਚੱਕਣਾ ਇਹਨੇ ਸਿਰ ਪਰ।
ਵਜਨ ਥੋੜੀ ਆ।
ਹਾਂ।
ਇਹ ਤਾਂ ਬਸ ਪਹਿਲਾਂ ਜਿਹੜੀ ਬੈਲਟ ਆ, ਇਹ ਥੱਲੇ ਬਹਿ ਜਾਂਦੀ ਜ਼ਿਆਦਾ।
ਅੱਛਾ।
ਉਹ ਬਾਜ ਰਹੀ ਜਾਂਦੀ ਹੈ, ਜੇ ਆਪਾਂ ਚੱਕ ਕੇ ਰੱਖੂਗੇ, ਥੱਲੇ ਚੱਕ ਕੇ ਰੱਖਦੀ ਆ, ਫਿਰ ਨਹੀਂ ਬਾਜ, ਮੈਂ ਤਾਂ ਲਾਈ ਵੀ ਹੈ। ਇਹਦਾ ਤਾਂ ਕੋਈ ਹੋਰ ਬਾਜ ਰਹਿੰਦੀ ਹੈ, ਬਾਜ ਕਰਕੇ ਪਤਾਈ ਮੈਂ। ਫਰਕ ਆ ਇਹ ਚੰਗਾ।
ਉਹ ਕਿੰਨਾ ਕਰਨਾ ਹੋਰ? 200 ਕਰਨਾ ਪੂਰਾ?
ਹਾਂ, ਫਿਰ ਲਾ ਦੇਣਾ ਇੱਕ ਅੱਧਾ ਪੈਪ ਹੋਰ।
ਅੱਛਾ। ਅੱਛਾ, ਇਹ ਰੇਤੇ ਦਾ ਫਰਕ ਆ ਨਾ, ਉਹ ਪਹਿਲੇ ਇਹ ਰੇਤੇ ਦਾ ਫਰਕ ਆ ਉਹਦੇ ਨਾਲ।
ਫਰਕ ਹੈ। ਪੱਕਾ ਦਾ ਬਹੁਤ। ਪਾਣੀ ਉਹਦੇ ਪਿਆ ਰਿਹਾ।
ਪਾਣੀ
ਪਿਆ, ਉੱਪਰ ਹੀ ਪਿਆ।
ਪਾਣੀ ਆ ਸਾਹਮਣੇ ਬੋਕੀ ਆਪਣੀ ਇੱਧਰ।
80, 80 ਵਾਲਾ।
ਹਾਂ, 80 ਵਾਲਾ ਬਾਈ ਆ, 100 ਵਾਲਾ। ਬਾਕੀ ਫਰਕ ਹੈ ਪਾਣੀ ਦਾ।
ਇਹ ਫਰਕ ਪਾਣੀ ਦਾ। ਦੇਖ ਲਓ, ਮੈਂ ਲਾ ਲਾ ਜੇ।
ਨਹੀਂ, ਫਰਕ ਹੈ, ਸੋਰੇ ਵਾਲਾ ਪਾਣੀ ਉੱਪਰ ਆ, ਸਾਨੂੰ ਪਤਾ। ਰੇਤੇ ਦਾ ਹੀ ਫਰਕ ਹੈ, ਪਾਣੀ ਦਾ ਤਾਂ ਫਰਕ ਹੋਣਾ ਹੀ ਹੋਣਾ ਬਾਈ। ਹਾਂ, ਆਹ ਰੇਤਾ ਪਹਿਲਾਂ ਤਾਂ ਰੇਤਾ ਹੀ ਬਹੁਤ ਮੋਟਾ ਨਿਕਲਿਆ। ਇਹਦੇ 'ਚ ਗਟਕਾ ਤਾਂ ਨਹੀਂ ਹੈਗਾ? ਇਹਦੇ ਤਾਂ ਨਹੀਂ ਗਟਕਾ ਹੈਗਾ? ਇਹਦੇ 'ਚ ਗਟਕਾ ਨਹੀਂ ਹਾਂ।
ਗਟਕਾ ਆਣਾ ਹੀ ਨਹੀਂ। ਪੱਥਰ ਹੈ ਔਰ ਰੇਤਾ ਹੀ ਆਣਾ।
ਬਾਕੀ ਰੇਤਾ ਹੀ ਹੈ ਬਾਈ, ਗਟਕੇ ਗੁਟਕੇ ਦੇ ਬਗੈਰ ਹੈ ਸਾਰੇ।
ਲਓ ਬਾਈ, ਫਲੀ ਤਾਂ ਪੈ ਗਈ ਨੇਤਰਾਂ ਦੇ ਮਹਾਂ ਨੂੰ, ਪਈ ਘੱਟ ਹੈ। ਲੱਗਿਆ ਵਾ ਚਾਚੇ ਨੂੰ ਮੈਂ ਪੁੱਛਿਆ ਤਾਂ ਮਹਾਂ ਲਾ ਦੇਵਾਂ ਪਾਣੀ ਮੈਂ ਇੱਧਰ। ਇਹ ਕਹਿੰਦਾ ਪਾਣੀ ਨਹੀਂ ਲਾਉਣਾ ਹੈਗਾ, ਕਹਿੰਦਾ ਪਹਿਲਾਂ ਵੀ ਗਲਤ ਲਾਤਾ, ਜੇ ਮੈਂ ਹੁੰਦਾ ਕਹਿੰਦਾ ਲਾਉਣ ਨਹੀਂ ਦੇਣਾ। ਇਹ ਕਹਿੰਦਾ ਵੀ ਸਾਡੇ ਟੁੱਟ ਕੇ ਭਰ ਗਿਆ, ਤਾਂ ਕਰਕੇ ਫਲ ਘੱਟ ਪੈਂਦਾ, ਜਿੰਨਾ ਪਾਣੀ ਲਾਉਂਗਾ ਉਨਾ ਫਲ ਘੱਟ ਜਾਣਾ। ਬੇਲ ਜੀ ਬਣਨੀ ਵੀ ਹਲੇ ਲਾਈ ਨਾ। ਚਲੋ ਦੇਖਦੇ, ਆਪਾਂ ਨੇ ਲਾਉਣਾ ਹੀ ਨਹੀਂ ਹੁਣ। 3-4 ਦਿਨ ਤੱਕ ਦੱਸਿਆ ਮੀਂਹ, ਫਿਰ ਦੇਖਦੇ ਕਿਆ ਬਣਦਾ। ਸੋਹਣੀ ਚੱਲੀ ਇਹ ਮੂੰਗੀ ਹੈ ਜੀ ਆਪਣੀ ਇਹ। ਜੰਮੀ ਵੀ ਵਧੀਆ, ਚੱਲ ਵੀ ਪਈ। ਬਾਕੀ ਆ ਮਾਂਹ ਹੈ। ਫਰਕ ਹੈਗਾ ਜ਼ਰੂਰ, ਜਿਹੜੇ ਸ਼ੌਰੇ ਦੇ ਬਾਹਰ ਉਹ ਵਧੀਆ ਜੰਮੇ ਵੇ, ਸ਼ੌਰੇ ਵਾਲੇ ਅੰਦਰ ਥੋੜ੍ਹੇ ਜਿਹੇ ਹੋਰ ਤਰ੍ਹਾਂ ਦੇ ਹੋਏ ਵੇ। ਵੀ ਹੈ ਠੀਕ ਹੈ, ਤੁਰੇ ਪਈ ਹੈ ਵੀ ਠੀਕ ਹੈ। ਬਾਕੀ ਦੇਖਦੇ ਆ ਕਿਆ ਬਣਦਾ, ਤਜਰਬਾ ਹੀ ਸਹੀ ਹੈ ਕਿਤੇ। ਜੇ ਨਾ ਹੁੰਦੇ ਦੇਖੇ ਤਾਂ ਤਿੰਨ ਕਿਆਰੇ ਕੱਖ ਕੰਡੇ ਦੇ ਫੇਰ ਬੀਜ ਦਾਂਗੇ, ਲੇਟ ਹੋ ਜੂਗੇ, ਨਾਲੇ ਵੀ ਫਰਕ ਪੈ ਜਾਂਦਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਆਪਾਂ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।